ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ video ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। video ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਅੱਜ ਵਾਲੀ ਜੋ video ਆ, ਕਾਟਨ ਸਟੱਫ ਦੇ ਉੱਪਰ ਚਿਕਨ ਵਰਕ ਹੋਇਆ ਹੋਇਆ ਜੀ ਤੇ ਬਿਨਾਂ ਲਾਈਨਿੰਗ ਤੋਂ ਸੂਟ ਦੀ ਚਿਕਨ ਦੇ ਦੀ ਜਿਹੜੀ ਆਪਾਂ ਕਟਿੰਗ ਕਰਨੀ ਤੁਹਾਨੂੰ ਦੱਸਣੀ ਆ, ਠੀਕ ਹੈ ਜੀ। ਉਹਦੀ ਦੇਖਣ ਲਈ video ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹਨਾਂ ਦਾ ਸਟੱਫ ਚੈੱਕ ਕਰਵਾ ਦਿੰਨੀ ਆ ਕੀ ਸਟੱਫ ਆ, ਠੀਕ ਹੈ ਜੀ। ਆ ਲਓ ਜੀ, ਕਾਟਨ ਦੇ ਵਿੱਚ ਹੈ ਜੀ, ਚਿਕਨ ਵਰਕ ਹੋਇਆ ਹੋਇਆ ਇਹਦੇ ਉੱਪਰ। ਦੇਖੋ, ਨੇੜੇ ਕਰਕੇ ਦੇਖੋ, ਬੂਟੀ ਬਣ ਰਹੀ ਹੈ ਚਿਕਨ ਦੀ। ਪਰ ਇਹਦੇ ਵਿੱਚ ਲਾਈਨਿੰਗ ਲਾਉਣ ਦੀ ਵੀਰੇ ਨਹੀਂ ਜ਼ਰੂਰਤ, ਕਿਉਂਕਿ ਜਿਹੜੇ ਚਿਕਨ ਵਰਕ ਆ ਨਾ ਉੱਪਰ ਉੱਪਰ ਆ, ਜੋ ਕਿ ਜਿਵੇਂ ਕਿ ਮੋਰੀਆਂ ਜਾਂ ਸਰਾਖ ਜਿਹੇ ਵਾਲਾ ਵਰਕ ਹੁੰਦਾ ਉਹ ਵਾਲਾ ਨਹੀਂ ਗਾ, ਉਹਦੇ ਵਿੱਚ ਲਾਈਨਿੰਗ ਲਾਉਣ ਦੀ ਜ਼ਰੂਰਤ ਪੈਂਦੀ ਆ। ਐਦਾਂ ਦਾ ਜੋ ਕਾਟਨ ਦੇ ਵਿੱਚ ਉੱਪਰ ਉੱਪਰ ਚਿਕਨ ਵਰਕ ਆਉਂਦਾ, ਇਹਦੇ ਵਿੱਚ ਨਹੀਂ ਜ਼ਰੂਰਤ, ਠੀਕ ਹੈ ਜੀ। ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ ਜੀ ਤੁਸੀਂ, ਪਹਿਲਾਂ ਲਾਈਨਿੰਗ ਚਿਕਨ ਵਰਕ ਦੀ ਆਪਾਂ ਤੁਹਾਨੂੰ video ਦੇ ਚੁੱਕੇ ਹਾਂ, ਠੀਕ ਹੈ ਜੀ। ਅੱਜ ਵਾਲੀ video ਕਾਟਨ ਦੇ ਉੱਪਰ ਚਿਕਨ ਵਰਕ ਹੋਇਆ ਹੋਇਆ ਇਹਦੀ video ਆਪਾਂ ਤੁਹਾਨੂੰ ਦੇਣ ਦੇਣ ਲੱਗੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਨਾਪ ਤੁਹਾਨੂੰ ਮੈਂਸ਼ਨ ਕਰ ਦਿੰਦੀ ਹਾਂ ਕੀ ਨਾਪ ਹੈ, ਠੀਕ ਹੈ ਜੀ। ਹਾਂਜੀ, ਇਹਨਾਂ ਦੀ ਛਾਤੀ ਹੈਗੀ ਹੈ ਜੀ ਅਠੱਤੀ ਇੰਚ, ਕਮਰ ਹੈਗੀ ਹੈ ਚੌਂਤੀ ਇੰਚ ਤੇ ਹਿੱਪ ਹੈਗੀ ਹੈ ਚਾਲੀ ਇੰਚ, ਠੀਕ ਹੈ ਜੀ। ਘੇਰ ਲੋਟ ਹੈਗੀ ਹੈ ਜੀ, ਰਾਉਂਡ ਨੋਟ ਜਿਹੜਾ ਹੈਗਾ ਗਾ ਉਸ ਲੋਟ ਹੈਗੀ ਇਹਨਾਂ ਦੀ ਅਠੱਤੀ, ਚੌਂਤੀ, ਚਾਲੀ, ਠੀਕ ਹੈ ਜੀ। ਤੇ ਵੈਸੇ ਹੈਗੀ ਜਿਹੜੀ ਛਾਤੀ ਉੱਨੀ, ਸਤਾਰਾਂ, ਵੀਹ, ਠੀਕ ਹੈ ਜੀ। ਹਾਂਜੀ, ਇਸ ਨਾਪ ਲਈ video ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਆਜੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ। ਇਹਨੂੰ ਵੀਰੇ ਵਾਸ਼ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਸਿਰਫ ਕੰਨੀ ਆ ਜੋ ਉਹ ਉਤਾਰ ਲਿਓ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਜੀ ਕੱਪੜਾ ਬਹੁਤ ਸੋਹਣਾ ਜੀ, ਵੈਸੇ ਕੋਈ ਵੀ ਵਿੱਚ ਕਾਨ ਵਗੈਰਾ ਨਹੀਂ ਕੱਪੜੇ ਦੀ, ਕੱਪੜਾ ਸੌਫਟ ਬਹੁਤ ਆ, ਠੀਕ ਹੈ ਜੀ। ਹੁਣ ਤਿਉਹਾਰਾਂ ਦੇ ਦਿਨ ਚੱਲਦੇ ਆ ਜੀ, ਕੱਪੜਾ ਆ ਹੀ ਜਾ ਰਿਹਾ, ਆਪਾਂ ਸਿਲਾਈ ਕਰੀ ਜਾਂਦੇ ਆ, ਠੀਕ ਹੈ ਜੀ, ਤੇ ਤੁਹਾਨੂੰ video ਦੇਈ ਜਾਂਦੇ ਆ। ਹਾਂਜੀ, ਇਹਨਾਂ ਦੀ ਜੋ ਲੰਬਾਈ ਇਕਤਾਲੀ ਇੰਚ ਜੈਂਪਰ ਤਿਆਰ ਆ ਜੀ। ਘੇਰ ਲੋਟ ਤਾਂ ਨਹੀਂ ਬਣਨਾ ਜੀ, ਕਿਉਂਕਿ ਜੋ ਚੌੜੇ ਪਨੇ ਦਾ ਹੁੰਦਾ ਕੱਪੜਾ ਜੀ, ਉਹਦੇ 'ਚ ਤਾਂ ਕਮੀਜ਼ ਘੇਰ ਲੋਟ ਉੱਤਰ ਕੇ ਪਾਸਿਓਂ ਬਾਜੂ ਜਾਂ ਪੌਂਚੇ ਉੱਤਰ ਜਾਂਦੇ ਆ, ਠੀਕ ਹੈ ਜੀ। ਜੋ ਕਿ ਪਣੇ ਲੋਟ ਨਹੀਂ ਹੁੰਦਾ, ਪਣੇ ਲੋਟ ਹੁੰਦਾ ਕੱਪੜਾ ਹੈ ਨਾ, ਉਹਦੇ 'ਚ ਨਹੀਂ, ਉਹਦੇ 'ਚ ਤਾਂ ਆਪਾਂ ਨੂੰ ਡਬਲ ਫੋਲਡਿੰਗ ਕਰਕੇ ਹੀ ਘੇਰ ਉਤਾਰਨਾ ਪੈਂਦਾ, ਠੀਕ ਹੈ ਜੀ। ਹੁਣ ਇਹਨਾਂ ਦੀ ਜੋ ਲੈਂਥ ਆ ਉਹ ਇਕਤਾਲੀ ਇੰਚ ਆ ਤੇ ਆਪਾਂ ਪੱਲਾ ਕੱਟਾਂਗੇ ਪੰਤਾਲੀ ਇੰਚ, ਠੀਕ ਹੈ ਜੀ। ਪੰਤਾਲੀ ਇੰਚ ਦੀ ਮਾਰਕਿੰਗ ਕਰਾਂਗੇ, ਪੰਤਾਲੀ ਇੰਚ ਦੀ ਮਾਰਕਿੰਗ ਕਰਕੇ ਉਹਨੂੰ ਡਬਲ ਫੋਲਡਿੰਗ ਕਰਾਂਗੇ, ਠੀਕ ਹੈ ਜੀ। ਮੈਂ ਆਪਣੇ ਵੱਲੋਂ ਵੀਰੇ ਇਹੀ ਕੋਸ਼ਿਸ਼ ਹੁੰਦੀ ਹੈ ਵੀ ਬਰੀਕੀ ਦੇ ਵਿੱਚ ਸਮਝਾਇਆ ਜਾਵੇ, ਠੀਕ ਹੈ ਜੀ। ਮੈਨੂੰ ਜਿੰਨੀ ਸਮਝ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਉਹ ਨੋਕ ਤੋਂ ਐਂਚੀ ਟੇਪ ਰੱਖਿਆ, ਇੱਥੇ ਲੈ ਆਂਦਾ। ਇਕਤਾਲੀ ਇੰਚ ਤਿਆਰ ਜੈਂਪਰ, ਪੰਤਾਲੀ ਤੇ ਕਟਾਈ ਕਰਾਂਗੇ, ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਵੀ ਆਪਾਂ ਤਿੰਨ ਇੰਚ ਤਰਪਾਈ ਫੋਲਡਿੰਗ ਰੱਖਦੇ ਹੁੰਦੇ ਹਾਂ, ਤਾਂ ਤੁਸੀਂ ਚਾਰ ਇੰਚ ਕਿਉਂ ਰੱਖਿਆ? ਇਹ ਚਾਰ ਇੰਚ ਕਿਉਂ ਇਸ ਲਈ ਰੱਖਿਆ ਵੀਰੇ, ਆਪਾਂ ਇੰਚ ਦਾ ਕੱਪੜਾ ਬੈਕ ਦਾ ਵੱਧ ਵੱਧ ਰੱਖਣਾ, ਫਰੰਟ ਦਾ ਘੱਟ ਰੱਖਣਾ, ਫਰੰਟ ਤੇ ਥੋੜ੍ਹੀ ਜਿਹੀ ਛਾਂਟੀ ਕਰ ਦਾਂਗੇ, ਠੀਕ ਹੈ ਜੀ। ਆ ਲਓ ਜੀ, ਘੇਰਾ ਪੰਤਾਲੀ ਇੰਚ ਦੇ ਕੱਪੜੇ ਫੋਲਡਿੰਗ ਕਰਕੇ ਉਤਾਰ ਲਈਏ। ਹਾਂਜੀ, ਆਪਾਂ ਦੇਖੋ ਜੀ, ਕਮੀਜ਼ ਦੀ ਲੈਂਥ ਹੈ ਜਿਹੜੀ ਇਕਤਾਲੀ ਇੰਚ ਤਿਆਰ ਆ, ਤਾਂ ਜੀ ਪੰਤਾਲੀ ਇੰਚ ਤੇ ਮਾਰਕਿੰਗ ਕਰ ਲਈ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਨੋਕ ਤੋਂ ਰੱਖਿਓ ਔਰ ਪੰਤਾਲੀ ਇੰਚ ਤੇ ਇਸ ਤਰ੍ਹਾਂ ਦੀ ਮਾਰਕਿੰਗ ਕਰ ਲਿਓ, ਠੀਕ ਹੈ ਜੀ। ਹੁਣ ਉਹਨਾਂ ਦਾ ਘੇਰ ਹੈਗਾ ਜੀ ਵੀਹ ਇੰਚ ਤਿਆਰ, ਪਾਈਪਿੰਗ ਦੇ ਕੇ ਜਾਲੀ ਨੈੱਟ ਪਾ ਕੇ ਇਹਦੀ ਫਿਨਿਸ਼ਿੰਗ ਦੇਣੀ ਆ। ਆਪਾਂ ਅੱਗੇ ਅੱਗੇ video ਤੁਹਾਨੂੰ ਉਹ ਵੀ ਦੇਵਾਂਗੇ, ਠੀਕ ਹੈ ਜੀ। ਤੇ ਹੁਣ ਇਹਨਾਂ ਦੀ ਜਿਹੜਾ ਘੇਰ ਵੀਹ ਇੰਚ ਤਿਆਰ ਆ, ਚਾਰ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਚੌਵੀ ਦੀ ਮਾਰਕਿੰਗ ਕਰਾਂਗੇ। ਆ ਦੇਖੋ ਜੀ, ਚੌਵੀ ਇੰਚ ਇਸ ਤਰ੍ਹਾਂ ਇੱਧਰ ਮਾਰਕਿੰਗ ਆ ਗਈ। ਆ ਲਓ ਜੀ, ਚੌਵੀ ਇੰਚ, ਠੀਕ ਹੈ ਜੀ। ਇਸ ਤਰ੍ਹਾਂ ਚੌਵੀ ਇੰਚ, ਠੀਕ ਹੈ। ਇਸ ਤਰ੍ਹਾਂ ਤਿੰਨ ਚਾਰ ਥਾਂ ਤੇ ਕਰ ਲਈ ਆਪਾਂ ਮਾਰਕਿੰਗ। ਹੁਣ ਇਹਨੂੰ ਸਕੇਲ ਪੱਟੀ ਦੇ ਨਾਲ ਡਾਰਕ ਕਰੋਗੇ ਔਰ ਕੱਪੜਾ ਉਤਾਰ ਲਓਗੇ, ਠੀਕ ਹੈ। ਮੈਂ ਤਾਂ ਜੀ ਘੇਰ ਵੀ ਇਸ ਤਰ੍ਹਾਂ ਹੀ ਉਤਾਰਦੀ ਹੁੰਦੀ ਹਾਂ। ਕਈ ਤਾਂ ਘੇਰ ਹੈ ਨਾ ਉੱਦਾਂ ਉਤਾਰ ਕੇ ਕੱਪੜਾ ਐਕਸਟਰਾ, ਬਹੁਤ ਤਰ੍ਹਾਂ ਦੇ ਨਾਲ ਘੇਰ ਉਤਾਰਿਆ ਜਾਂਦਾ ਕਮੀਜ਼ ਦਾ। ਮੈਂ ਤਾਂ ਲਾਈਨਿੰਗ ਵਾਲੇ ਸੂਟ ਦਾ ਵੀ ਅਤੇ ਪ੍ਰਿੰਟਡ ਸੂਟ ਦਾ ਵੀ, ਕਢਾਈ ਵਾਲੇ ਦਾ ਤਾਂ ਆਪਾਂ ਅਲੱਗ-ਅਲੱਗ ਉਤਾਰਨਾ ਹੁੰਦਾ, ਉਹ ਕਢਾਈ ਦਾ ਡਿਜ਼ਾਇਨਿੰਗ ਦੇਖਣਾ ਹੁੰਦਾ ਹੈ ਨਾ, ਉਹ ਹਿਸਾਬ ਨਾਲ ਉਤਾਰਿਆ ਜਾਂਦਾ ਮੇਰੇ ਕੋਲੇ। ਅਤੇ ਪਰ ਜੋ ਪ੍ਰਿੰਟਡ ਸੂਟ ਔਰ ਇਹ ਹੈਗਾ ਲਾਈਨਿੰਗ ਵਾਲੇ ਸੂਟ, ਉਹਨਾਂ ਦਾ ਮੈਂ ਇਸ ਤਰ੍ਹਾਂ ਹੀ ਉਤਾਰ ਦਿੰਦੀ ਹਾਂ, ਠੀਕ ਹੈ। ਆਹ ਦੇਖੋ ਜੀ, ਹੁਣ ਮਾਰਕਿੰਗ ਕੀਤੀ ਆ। ਦੇਖੋ, ਤੁਹਾਨੂੰ ਘੇਰ ਦੀ ਦਿੰਦੀ ਆ, ਆਹ ਤੁਹਾਨੂੰ ਘੇਰ ਦੀ ਘੇਰ ਦੀ ਮਾਰਕਿੰਗ ਦਿੰਦੀ ਆ, ਤੁਹਾਨੂੰ ਲੰਬਾਈ ਦੀ ਮਾਰਕਿੰਗ ਦਿੰਦੀ ਆ। ਹੁਣ ਕੈਂਚੀ ਚੱਕਣੀ ਹੈ ਤੇ ਇਹਨੂੰ ਕੱਟ ਲੈਣਾ ਆਪਾਂ, ਠੀਕ ਹੈ ਜੀ, ਇਸ ਤਰ੍ਹਾਂ। ਇੱਕ ਹੋਰ ਚੀਜ਼ ਹੈ ਜੀ, ਆਪਾਂ ਇਹਦੇ ਵਿੱਚ ਸਿਰਫ ਨੈੱਟ ਪਾ ਕੇ ਡਿਜ਼ਾਈਨ ਦੇਣਾ ਔਰ ਪਾਈਪਿੰਗ ਲਾਉਣੀ ਆ ਪਾਸੇ ਡਿਜ਼ਾਈਨਿੰਗ ਵਾਲੀ, ਤਾਂ ਉਹਦੇ ਲਈ ਆਪਾਂ ਨੂੰ ਲੈਂਥ ਵੱਧ ਘੱਟ ਕੱਟਣ ਦੀ ਜ਼ਰੂਰਤ ਨਹੀਂ ਗੀ। ਜੇ ਆਪਾਂ ਵਿੱਚ ਪੈਂਟੈਕਸ ਪਾਉਣੇ ਹੋਣ ਹੈ ਨਾ, ਜੋ ਕਿ ਸੀਨ ਦੇ ਕੇ ਪਾਉਂਦੇ ਆਪਾਂ, ਫਿਰ ਆਪਾਂ ਨੂੰ ਵੀਰੇ ਵੱਧ ਕੱਟਣਾ ਪੈਂਦਾ। ਜਿੰਨੀ ਆਪਣੀ ਲੈਂਥ ਹੁੰਦੀ ਆ, ਉਹਨੂੰ ਦੋ ਡੇਢ ਇੰਚ ਵੱਧ ਕੱਟ ਲਿਆ ਕਰੋ, ਠੀਕ ਹੈ ਜੀ। ਜਿੰਨੀ ਲੈਂਥ ਹੁੰਦੀ ਆ, ਉਸ ਤੋਂ ਬਾਅਦ ਕੱਟ ਲਿਆ ਕਰੋ। ਚਿਕਨ ਦਾ ਕਰਕੇ ਥੋੜ੍ਹੀ ਜਿਹੀ ਕੈਂਚੀ ਅੜ ਕੇ ਚੱਲਦੀ ਹੈ ਇੱਥੇ। ਹਾਂਜੀ, ਆ ਲਓ ਜੀ, ਠੀਕ ਹੈ ਜੀ। ਹੁਣ ਬਸ ਮੈਂ ਬੈਕ ਔਰ ਪੱਲੇ ਦਾ ਜਿਹੜਾ ਵੱਧ ਘੱਟ ਕੱਟਦੇ ਹੁੰਦੇ ਆਪਾਂ, ਇੱਕ ਹੀ ਵਾਰੀ ਲੰਬਾਈ ਉਤਾਰ ਲੈਂਦੇ ਹੁੰਦੇ, ਫਿਰ ਇਸ ਤਰ੍ਹਾਂ ਕਰ ਲੈਂਦੇ ਹੁੰਦੇ ਆ। ਆਹ ਦੇਖੋ, ਦੇਖਿਓ, ਆਹ ਦੇਖੋ, ਬੈਕ ਦਾ ਪੱਲਾ ਵੱਡਾ ਹੋ ਗਿਆ, ਫਰੰਟ ਦਾ ਛੋਟਾ ਹੋ ਗਿਆ। ਬਸ ਇਸ ਤਰ੍ਹਾਂ ਹੀ ਕਰ ਲਿਆ ਕਰੋ, ਅਲੱਗ-ਅਲੱਗ ਉਵੇਂ ਲੰਬਾਈ ਲਾਉਣਾ ਇਸ ਤਰ੍ਹਾਂ ਹੀ ਲਾ ਲਿਆ ਕਰੋ, ਠੀਕ ਹੈ ਜੀ। ਓਕੇ ਹੋ ਗਿਆ। ਹੁਣ ਆ ਵੀਰੇ ਜਿਹੜਾ ਜੁਆਇੰਟ ਆ, ਇਹਨੂੰ ਕੱਟ ਦਿਓ, ਫਿਰ ਪੱਲੇ ਅਲੱਗ-ਅਲੱਗ ਹੋ ਜਾਣਗੇ, ਹੈ ਨਾ, ਇਸ ਤਰ੍ਹਾਂ।
ਆ ਲਓ ਜੀ, ਆ ਬੈਕ ਹੋ ਗਈ, ਫਰੰਟ ਹੋ ਗਈ, ਅਲੱਗ-ਅਲੱਗ ਕਰਕੇ ਵਿਛਾ ਲਓ ਉਸੇ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਕੱਪੜਾ ਬਹੁਤ ਸੋਹਣਾ ਜੀ, ਕਾਟਨ ਦੇ ਵਿੱਚ ਜਿਹੜਾ ਚਿਕਨ ਵਰਕ ਹੈ ਨਾ, ਕੱਪੜਾ ਚੁਭੂਗਾ ਵੀ ਨਹੀਂ। ਜੇ ਆਪਾਂ ਕਹੀਏ ਨਾ ਕੱਪੜਾ ਜਿਹੜਾ ਹੁੰਦਾ ਚਿਕਨ ਵਰਕ ਦਾ ਚੁੱਭਦਾ, ਉਸ ਤਰ੍ਹਾਂ ਦਾ ਚਿਕਨ ਵਰਕ ਨਹੀਂ ਹੋਇਆ ਵਾ। ਬਹੁਤ ਸੌਫਟ ਧਾਗੇ ਨਾਲ ਚਿਕਨ ਦਾ ਵਰਕ ਹੋਇਆ ਵਾ ਇਹਦੇ 'ਤੇ। ਹਾਂਜੀ, ਇਹ ਆਪਣੇ ਫਰੰਟ ਦਾ ਪੱਲਾ ਹੋ ਗਿਆ। ਫਲਾਵਰਸ ਵਗੈਰਾ ਦਾ ਕੋਈ ਚੱਕਰ ਨਹੀਂ, ਕਿੱਧਰ ਨੂੰ ਮਰਜ਼ੀ ਵਿਛਾ ਲਓ ਤੁਸੀਂ, ਠੀਕ ਹੈ ਜੀ। ਆ ਲਓ ਜੀ, ਓਕੇ ਜੀ, ਆ ਹੋ ਗਿਆ ਤੇ ਆ ਹੋ ਗਿਆ, ਠੀਕ ਹੈ ਜੀ। ਹਾਂਜੀ ਹਾਂਜੀ ਆਪਾਂ ਦੋਨੇ ਪੱਲੇ ਚੰਗੀ ਤਰ੍ਹਾਂ ਵਿਛਾ ਲਏ। ਹੁਣ ਇਹਨਾਂ ਦੇ ਤੀਰੇ ਤੇ ਆ ਜਾਓ ਜੀ। ਤੀਰਾ ਹੈਗਾ ਬਾਰਾਂ ਇੰਚ, ਛੇ ਇੰਚ ਤੇ ਮਾਰਕਿੰਗ ਕਰੋਗੇ ਇਸ ਤਰ੍ਹਾਂ ਜੀ, ਠੀਕ ਹੈ ਜੀ। ਛੇ ਇੰਚ ਲੈਂਥ ਪਾਉਣੀ ਆ ਮੋਢੇ ਦੀ ਸੱਤ ਇੰਚ, ਸੱਤ ਇੰਚ, ਓਕੇ ਜੀ। ਬਾਕਸ ਬਣਾ ਲਓ ਇਹਨੂੰ। ਠੀਕ ਹੈ ਜੀ। ਹੁਣ ਇਹਨਾਂ ਦਾ ਸਾਹਮਣਾ ਹੈਗਾ ਇੱਥੋਂ ਪੰਜ ਇੰਚ ਤੇ, ਉੱਪਰੋਂ ਪੰਜ ਇੰਚ ਤੇ ਮਨਾਪਿਆ ਕਰੋ, ਉਤੋਂ ਸਾਹਮਣਾ ਨਿਕਲਿਆ ਹੁੰਦਾ। ਸਾਹਮਣਾ ਹੈਗਾ ਇਹਨਾਂ ਦਾ ਸਾਢੇ ਤੇਰਾਂ ਇੰਚ, ਚੌਦਾਂ ਇੰਚ ਤੇ ਮਾਰਕਿੰਗ ਕਰੋਗੇ ਸੱਤ ਤੇ, ਠੀਕ ਹੈ ਜੀ। ਮਾਰਕਿੰਗ ਕੀਤੀ ਦਿਸਦੀ ਹੋਊ। ਹੁਣ ਇਹਨਾਂ ਦੀ ਛਾਤੀ ਹੈਗੀ ਆ ਜੀ ਅਠੱਤੀ ਇੰਚ, ਅਠੱਤੀ ਦਾ ਅੱਧ ਉੱਨੀ, ਉੱਨੀ ਦਾ ਅੱਧ ਸਾਢੇ ਨੌ, ਸਾਢੇ ਨੌ ਦੇ ਵਿੱਚ ਅੱਧਾ ਇੰਚ ਪਲੇਟਾਂ ਦਾ ਮਾਰਜਨ ਰੱਖਦੇ ਹੋਏ ਦਸ ਤੇ ਮਾਰਕਿੰਗ ਕਰਿਓ, ਠੀਕ ਹੈ ਜੀ। ਆਹ ਛਾਤੀ ਦੀ ਮਾਰਕਿੰਗ ਹੋ ਗਈ, ਆ ਸਾਹਮਣੇ ਦੀ ਮਾਰਕਿੰਗ ਹੋ ਗਈ, ਤੀਰੇ ਦੀ ਮਾਰਕਿੰਗ ਹੋ ਗਈ। ਇਹਨੂੰ ਗੁਲਾਈ ਦਿਓ, ਤੁਹਾਡੀ ਫਰੰਟ ਦੀ ਕਾਟ ਨਿਕਲਿਆ ਉਹੀ ਡੇਢ ਇੰਚ। ਦੇਖਿਓ ਮੈਂ ਤੁਹਾਨੂੰ ਦਿਖਾਉਂਗੀ, ਡੇਢ ਇੰਚ ਤੇ ਹੀ ਹੋਊਗੀ। ਇਸ ਤਰ੍ਹਾਂ ਪਰਫੈਕਟ ਕਾਟ ਨਿਕਲਦੀ ਆ। ਓਕੇ ਜੀ, ਆ ਜਾਓ, ਐਂਚੀ ਟੇਪਾਂ ਨੋਕ ਤੇ ਰੱਖੋ। ਆ ਲਓ ਜੀ, ਠੀਕ ਹੈ ਜੀ।
ਡਾਰਕ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ। ਹਾਂ ਲਓ ਜੀ, ਹੁਣ ਜਿਨ੍ਹਾਂ ਦੇ ਵੀਰੇ ਬੈਕ ਦੇ ਗਲੇ ਦੀ ਕਢਾਈ ਲੈਂਥ ਆ ਜਿਹੜੀ, ਲੰਬਾਈ ਡੂੰਘਾਈ ਵੀ ਬੋਲਿਆ ਜਾਂਦਾ ਉਹਨੂੰ, ਲੈਂਥ ਵੀ ਬੋਲਿਆ ਜਾਂਦਾ ਹੈ ਨਾ, ਘੱਟ ਆ ਗਈ ਤਾਂ ਉਹਦੇ ਵਿੱਚ ਜਿਹੜੀ ਬੈਕ ਦੇ ਪੱਲੇ ਦੀ ਚੌੜਾਈ ਹੁੰਦੀ ਆ ਉਹ ਜ਼ਿਆਦਾ ਪੈਂਦੀ ਹੁੰਦੀ ਆ। ਠੀਕ ਹੈ, ਇਹ 'ਚ ਸਵਾ ਤਿੰਨ ਨੂੰ ਪਊਗੀ ਤਿੰਨ, ਕਿਉਂਕਿ ਇਹਨਾਂ ਦੇ ਚਾਰ ਇੰਚ ਹੀ ਆ। ਜੇ ਇਹਨਾਂ ਦੀ ਹੁੰਦੀ ਆਹ ਜ਼ਿਆਦਾ ਹੁੰਦੀ ਨਾ ਲੈਂਥ, ਛੇ ਹੁੰਦੀ, ਤਾਂ ਫਿਰ ਢਾਈ ਕੁ 'ਤੇ ਇੱਥੇ ਗਡਾਈ ਡੂੰਘਾਈ ਦੇ ਵਿੱਚ ਪੂਰੀ ਪੈ ਜਾਣੀ ਸੀ। ਹੁਣ ਇਹ ਸਿੱਧੀ ਜਿਹੀ ਕਾਟ ਪਊਗੀ ਇਸ ਤਰ੍ਹਾਂ ਬੈਕ ਦੇ ਪੱਲੇ ਦੀ, ਇਸ ਤਰ੍ਹਾਂ ਪਊਗੀ। ਠੀਕ ਹੈ ਜੀ, ਨਹੀਂ ਫਿਰ ਮੌਰਾਂ ਦੇ ਉੱਤੋਂ ਖਿਚਾਅ ਬਣੂਗਾ ਜੇ ਆਪਾਂ ਡੂੰਘਾਈ 'ਚ ਪਾਤੀ ਇਹ ਕਾਟ। ਓਕੇ ਹੋ ਗਿਆ ਜੀ। ਆ ਜਾਓ ਹੁਣ ਇਹਨਾਂ ਦੀ ਸਪੇਸ 'ਤੇ। ਕਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਚੌਦਾਂ ਇੰਚ ਦੀ ਸਿਲਾਈ ਤਿਆਰ ਆ, ਪੰਦਰਾਂ 'ਤੇ ਮਾਰਕਿੰਗ ਕਰਿਓ। ਚੌੜਾਈ ਲੈਂਥ ਦੀ ਹੈਗੀ ਆ ਚਾਲੀ, ਹਾਫ ਵੀਹ, ਵੀਹ ਦਾ ਹਾਫ ਦਸ। ਕਮਰ ਮਾਰਕਿੰਗ, ਠੀਕ ਹੈ ਜੀ, ਮਾਰਕਿੰਗ ਕਰਕੇ ਦਿਖਾਉਣੀ ਆ ਮੈਂ ਤੁਹਾਨੂੰ। ਆਹ ਛਾਤੀ ਦੀ ਮਾਰਕਿੰਗ ਹੋ ਹੀ ਗਈ ਤੁਹਾਡੇ ਸਾਹਮਣੇ, ਮੈਂ ਕਰਕੇ ਦੱਸਤੀ। ਅੱਧੀ ਇੰਚ ਮਾਰਜਨ ਰੱਖ ਲਿਆ ਕਰੋ। ਛਾਤੀ ਔਰ ਕਮਰ ਦੇ ਵਿੱਚ ਹੀ ਵੀਰੇ ਮਾਰਜਨ ਰੱਖਿਆ ਜਾਂਦਾ, ਹਿੱਪ ਦੇ ਵਿੱਚ ਕੋਈ ਮਾਰਜਨ ਨਹੀਂ। ਹਰੇਕ video ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਇਹ ਗੱਲ ਵੀ ਛਾਤੀ ਤੇ ਕਮਰ ਦੇ ਵਿੱਚ। ਆ ਲਓ ਜੀ, ਓਕੇ ਹੋ ਗਿਆ ਜੀ। ਹੁਣ ਆ ਜਾਓ, ਇਹਨਾਂ ਦੀ ਕਮਰ ਹੈਗੀ ਆ ਚੌਂਤੀ ਇੰਚ, ਚੌਂਤੀ ਦਾ ਅੱਧ ਸਤਾਰਾਂ, ਸਤਾਰਾਂ ਦਾ ਅੱਧ ਸਾਢੇ ਅੱਠ, ਸਾਢੇ ਅੱਠ ਅੱਧਾ ਇੰਚ ਆਪਾਂ ਪਲੇਟ ਮਾਰਜਨ ਲਵਾਂਗੇ ਨੌ। ਓਕੇ ਜੀ, ਨੌ ਤੇ ਆ ਜਾਓ ਜੀ। ਤੁਹਾਨੂੰ ਇੱਕ ਆਪਾਂ video ਦੇਵਾਂਗੇ ਜੀ ਅੱਗੇ, ਪਲੇਟ ਦੀ ਸਪੇਸ ਗੈਪ ਕਿੰਨਾ ਰੱਖਿਆ ਜਾਂਦਾ ਪਲੇਟਾਂ ਦੇ ਵਿੱਚ, ਉਹਦੀ ਜਿਹੜੀ ਸੈਂਟਰ ਲੰਬੀ ਪਲੇਟ ਪੈਂਦੇ ਆ ਨਾ ਬੈਕ ਔਰ ਫਰੰਟ ਤੇ, ਉਹਨਾਂ ਦਾ ਗੈਪ ਕਿੰਨਾ ਰੱਖਿਆ ਜਾਂਦਾ, ਉਹ ਵੀ ਆਪਾਂ ਕਿਸੇ ਦਿਨ video ਦੇਵਾਂਗੇ। ਇੱਥੇ ਦੋ ਕੁ ਇੰਚ ਦਾ ਕੱਪੜਾ ਛੱਡ ਦਿਆ ਕਰੋ ਜੀ, ਬਾਕੀ ਛਾਂਟੀ ਨਾ ਨਾਲ ਹੀ ਜਦੋਂ ਮੋਢੇ ਦੀ ਕਾਟ ਪਾਉਂਦੇ ਹੁੰਦੇ ਆ ਉਹਦੀ ਛਾਂਟੀ ਕਰ ਦਿਆ ਕਰੋ। ਨਹੀਂ ਭਲਾਂ ਦੀ ਤੁਸੀਂ ਅੰਟਰਲੌਕ ਵੀ ਕਰਵਾਉਣਾ ਫਿਰ ਵੀ ਫਿਰ ਉਹ ਜ਼ਿਆਦਾ ਕੱਪੜਾ ਸੈੱਟ ਨਹੀਂ ਰਹਿੰਦਾ, ਦੋ ਕੁ ਇੰਚ ਕੱਪੜਾ ਬਹੁਤ ਬਹੁਤ ਹੁੰਦਾ। ਠੀਕ ਹੈ ਜੀ, ਆ ਜਾਓ ਜੀ ਹੁਣ ਇਹਨਾਂ ਦੇ ਘੇਰ ਵੱਲ। ਆ ਦੇਖੋ, ਮੈਂ ਤਾਂ ਵੀਰੇ ਹਰੇਕ ਸੂਟ ਦੇ ਵਿੱਚ ਜਿਹੜੇ ਪੱਲੇ ਨਾਲ ਅਲੱਗ-ਅਲੱਗ ਵਿਛਾ ਕੇ ਹੀ ਕੱਢਦੀ ਹਾਂ, ਮੈਨੂੰ ਤਾਂ ਇਸ ਤਰ੍ਹਾਂ ਹੀ ਈਜ਼ੀ ਲੱਗਦਾ। ਬਾਕੀ ਆਪੋ ਆਪਣਾ ਹਿਸਾਬ ਹੁੰਦਾ ਹੈ ਨਾ, ਜਿੱਦਾਂ ਵੀ ਆਪਾਂ ਕਰਨ ਕਟਿੰਗ ਕਰਨ ਲੱਗ ਗਏ ਆਪਣਾ ਹੱਥ ਉੱਦਾਂ ਹੀ ਟਿਕ ਜਾਂਦਾ, ਆਪਾਂ ਨੂੰ ਉੱਦਾਂ ਹੀ ਈਜ਼ੀ ਲੱਗਦਾ। ਠੀਕ ਹੈ, ਹੁਣ ਇਹਨਾਂ ਦਾ ਘੇਰ ਹੈਗਾ ਰਾਜੇ ਵੀਹ ਇੰਚ ਤਿਆਰ, ਤਾਂ ਵੀਹ ਵੀਹ ਇੰਚ 'ਤੇ ਇਸ ਤਰ੍ਹਾਂ ਮਾਰਕਿੰਗ ਕਰ ਲਿਓ। ਦਸ, ਵੀਹ ਦਾ ਅੱਧ ਦਸ ਆ, ਦਸ 'ਤੇ ਕੀਤੀ ਮੈਂ, ਪੱਲਾ ਫੋਲਡਿੰਗ ਕੀਤੇ ਵੇ ਆ ਨਾ ਤਾਂ। ਅਤੇ ਹੁਣ ਇਹਨਾਂ ਨੂੰ ਮਿਲਾਓ, ਡਾਰਕ ਕਰੋ, ਦੇਖਿਓ ਤੁਹਾਨੂੰ ਪਰਫੈਕਟ ਪਤਾ ਲੱਗੂ ਸੂਟ ਦੀ ਕਟਿੰਗ ਹੋ ਗਈ। ਠੀਕ ਹੈ ਜੀ, ਆਹ ਦੇਖ ਲਓ। ਠੀਕ ਹੈ, ਠੀਕ ਹੈ ਜੀ। ਆ ਜਾਓ ਹੁਣ ਉੱਪਰ ਤੀਰੇ ਦਾ ਰਹਿ ਗਿਆ ਆਪਣਾ। ਇਹਦੀ ਹੈਗੀ ਇੱਥੇ ਪੰਜ ਇੰਚ ਗਲੇ ਦੀ ਚੌੜਾਈ, ਸਵਾ ਕੁ ਦੋ 'ਤੇ ਮਾਰਕਿੰਗ ਕਰਦੇ ਹੋਏ ਕਾਟ ਪਾ ਦਿਓ ਤੀਰੇ ਦੀ।
ਆ ਲਓ ਜੀ, ਓਕੇ ਹੋ ਗਿਆ ਜੀ। ਹੁਣ ਕੈਂਚੀ ਚੱਕੋ, ਕੱਟ ਦਿਓ। ਆ ਲਓ ਜੀ, ਨਾਲੇ ਕੰਨੀਆਂ ਛਾਂਟੀ ਹੋ ਜਾਣਗੀਆਂ, ਨੀਚੇ ਤੋਂ ਕੰਨੀ ਛਾਂਟੀ ਹੋ ਹੀ ਗਈ ਆ ਇਸ ਤਰ੍ਹਾਂ, ਠੀਕ ਹੈ ਜੀ। ਪਹਿਲਾਂ ਬੈਕ ਦੇ ਪੱਲਿਆਂ ਦੀ ਚੱਕ ਲਿਓ ਵੀਰੇ, ਚਾਰੇ ਪੱਲਿਆਂ ਦੀ ਕਾਟ ਪਾਇਓ, ਫਿਰ ਪਾਇਓ ਫਰੰਟ ਦੀ। video ਬਣਾਉਣ ਤੇ ਮਿਹਨਤ ਬਹੁਤ ਜ਼ਿਆਦਾ ਆਉਂਦੀ ਹੈ ਜੀ, ਧਿਆਨ ਨਾਲ ਚੈੱਕ ਕਰ ਲਿਆ ਕਰੋ ਪਲੀਜ਼। ਆ ਲਓ ਜੀ, ਹੁਣ ਮੈਂ ਤੁਹਾਨੂੰ ਖੋਲ ਕੇ ਵੀ ਸਾਹਮਣਾ ਚੈੱਕ ਕਰਵਾਉਣੀ ਆ ਇਹਦਾ ਕਿੰਨਾ ਬਣ ਗਿਆ। ਤੁਹਾਨੂੰ ਮੈਂ ਕਿਹਾ ਨਾ ਸਾਢੇ ਤੇਰਾਂ ਤੇ ਤਿਆਰ, ਉਹ ਵੀ ਆਪਾਂ ਦੱਸਦੇ ਆ ਸਾਹਮਣੇ ਦਾ ਤੁਹਾਨੂੰ, ਠੀਕ ਹੈ ਜੀ। ਆ ਜਾਓ ਜੀ, ਤੁਹਾਨੂੰ ਮੈਂ ਸਾਹਮਣਾ ਦਿਖਾ ਦਿੰਦੀ ਹਾਂ। ਆ ਲਓ ਦੇਖੋ, ਕਾਟਾਂ ਵਗੈਰਾ ਪੈ ਗਈਆਂ ਨਾ ਆਪਣੀਆਂ। ਤੇ ਹੁਣ ਆਪਾਂ ਜਿਹੜਾ ਸਾਹਮਣਾ ਪਾਉਣਾ ਹੁੰਦਾ ਤੀਰੇ ਤੋਂ ਰੱਖ ਕੇ ਪੰਜ ਇੰਚ ਤੇ ਪਾਉਣਾ ਹੁੰਦਾ। ਦੇਖੋ ਇੱਥੇ ਆ ਗਿਆ ਨਾ ਪੰਜ ਇੰਚ, ਇੱਥੇ ਕੰਨੀ ਤੋਂ ਲਾ ਲਓ ਵੀ। ਆ ਲਓ ਜੀ, ਪੰਜ ਪੰਜ, ਠੀਕ ਹੈ। ਸਾਢੇ ਤੇਰਾਂ ਵਾਂਗੂ ਸਾਹਮਣਾ ਤਿਆਰ ਆ ਉਹਨਾਂ ਦਾ, ਤਾਂ ਆਪਾਂ ਚੌਦਾਂ ਆਊਗਾ ਇੱਥੇ। ਆ ਲਓ ਜੀ, ਆ ਦੇਖੋ ਚੌਦਾਂ ਨਾ, ਚੌਦਾਂ ਪਤਾ ਕਿਉਂ, ਜਿਹੜੇ ਆਪਣਾ ਸੀਨ ਦੇ ਵਿੱਚ ਆਉਣਾ, ਤੇਰਾਂ ਤਿਆਰ ਰਹਿ ਜਾਣਾ, ਅੱਧਾ ਅੱਧਾ ਦੋਨੇ ਪਾਸੇ ਸੀਨ ਦੇ ਵਿੱਚ ਆ ਜਾਣਾ। ਤੇਰਾਂ ਇਹਨਾਂ ਦਾ ਸਾਹਮਣਾ ਤਿਆਰ, ਪਰਫੈਕਟ ਇਹਨਾਂ ਦੀ ਫਿਟਿੰਗ ਆਊਗੀ ਜੀ। ਇਸ ਚੀਜ਼ ਦਾ ਜੇ ਤੁਸੀਂ ਧਿਆਨ ਰੱਖੋਗੇ ਨਾ, ਸਾਹਮਣੇ ਦਾ ਸਾਹਮਣੇ ਦਾ ਧਿਆਨ ਰੱਖ ਕੇ ਫਰੰਟ ਦੀ ਕਾਟ ਪਾਉਂਗੇ ਤਾਂ ਤੁਹਾਡੀ ਪਰਫੈਕਟ ਫਿਟਿੰਗ ਆਊਗੀ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।